ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਫਕੀਰ ਨੂੰ ਵੀ ਰਾਜਾ ਬਣਾ ਦਿੰਦੇ ਇਹ ਤਿੰਨ ਨੁਕਤੇ। ਭਾਵ ਕਿ ਜੇਕਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਵੀ ਮਾੜਾ ਸਮਾਂ ਚੱਲ ਰਿਹਾ ਹੈ, ਘਰ ਦੇ ਵਿੱਚ ਦੁੱਖ ਹੈ, ਕਲੇਸ਼ ਹੈ, ਬਿਮਾਰੀ ਹੈ, ਗਰੀਬੀ ਹੈ, ਜੋ ਵੀ ਤੁਹਾਡੀ ਜ਼ਿੰਦਗੀ ਦੀ ਚਿੰਤਾ ਪਰੇਸ਼ਾਨੀ ਹੈ, ਉਹਦੇ ਵਿੱਚੋਂ ਬਾਹਰ ਆਉਣ ਦਾ ਤੁਹਾਨੂੰ ਰਾਹ ਮਿਲ ਜਾਵੇਗਾ। ਬਸ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦੇਣੇ ਹਨ, ਕਿਸੇ ਨੂੰ ਕੁਝ ਵੀ ਪੁੱਛਣ ਦੀ ਲੋੜ ਨਹੀਂ ਹੈ। ਸੰਗਤ ਜੀ, ਕਈ ਵਾਰ ਆਪਾਂ ਆਪਣੇ ਘਰ ਦੀਆਂ, ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ, ਪਰੇਸ਼ਾਨੀਆਂ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਕਿ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਆਉਣੇ ਸ਼ੁਰੂ ਹੋ ਜਾਂਦੇ ਹਨ। ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਹਨ, ਸਾਡੇ ਘਰ ਦੇ ਵਿੱਚ ਇੱਕੋ ਦਮ ਇੰਨਾ ਦੁੱਖ ਦਲਿੱਦਰ ਕਿਵੇਂ ਆ ਗਿਆ? ਕਿਤੇ ਸਾਡੇ ਘਰ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾ ਦਿੱਤੀ? ਸਾਡੇ ਘਰ ਦੇ ਜੀਆਂ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾ ਦਿੱਤੀ? ਸਾਡੇ ਕੰਮ ਧੰਦੇ ਕਾਰੋਬਾਰ ਨੂੰ ਤਾਂ ਨਹੀਂ ਕਿਸੇ ਨੇ ਨਜ਼ਰ ਲਾ ਦਿੱਤੀ ਜਾਂ ਬੰਨ ਲਾ ਦਿੱਤਾ? ਜਦੋਂ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ ਜਾਂ ਫਿਰ ਕੰਮਕਾਰ ਕਰਨ ਨੂੰ ਮਨ ਨਾ ਕਰੇ, ਜਾਂ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦਾ ਕੋਈ ਜੀਅ ਉਦਾਸ ਪਰੇਸ਼ਾਨ ਰਹਿਣ ਲੱਗ ਜਾਂਦਾ ਹੈ, ਤਾਂ ਇੱਦਾਂ ਹੀ ਜਦੋਂ ਆਪਾਂ ਘਰ ਦੇ ਜੀਅ ਨੂੰ ਦੇਖਦੇ ਹਾਂ, ਇਹਦਾ ਕੰਮ ਕਰਨ ਨੂੰ ਦਿਲ ਕਿਉਂ ਨਹੀਂ ਕਰਦਾ, ਤਾਂ ਕਈ ਵਾਰ ਪਰਿਵਾਰ ਦੇ ਮਨ ਦੇ ਵਿੱਚ ਨਾ ਚਾਹੁੰਦਿਆਂ ਵੀ ਇੱਦਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਕਿਤੇ ਸੱਚਮੁੱਚ ਸਾਡੇ ਬੱਚੇ ਨੂੰ ਜਾਂ ਸਾਡੇ ਪਰਿਵਾਰ ਦੇ ਜੀਅ ਨੂੰ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ। ਜਦੋਂ ਮਨ ਦੇ ਵਿੱਚ ਇੱਦਾਂ ਦਾ ਵਹਿਮ ਭਰਮ ਆ ਗਿਆ ਜਾਂ ਫਿਰ ਇਹਨਾਂ ਵਹਿਮਾਂ ਭਰਮਾਂ ਦਾ ਇਲਾਜ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਟੂਣੇ ਟੋਟਕੇ, ਧਾਗੇ ਤਵੀਤਾਂ ਦੇ ਚੱਕਰ ਵਿੱਚ ਪੈ ਗਏ, ਤਾਂ ਸੱਚ ਕਰਕੇ ਜਾਣਿਓ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਣ ਦੀ ਜਗ੍ਹਾ ਹੋਰ ਵੱਧ ਜਾਣਗੀਆਂ। ਕਿਉਂਕਿ ਜਿਹੜਾ ਬੰਦਾ ਇਹ ਧਾਗੇ, ਤਵੀਤ, ਟੂਣੇ ਟੋਟਕਿਆਂ ਦੇ ਚੱਕਰ ਦੇ ਵਿੱਚ ਪੈ ਜਾਂਦਾ ਹੈ, ਉਹਦੀ ਖੁਦ ਦੀ ਸੋਚਣ ਸਮਝਣ ਦੀ ਸ਼ਕਤੀ ਘਟ ਜਾਂਦੀ ਹੈ। ਫਿਰ ਉਹ ਦੂਜਿਆਂ ਦੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ। ਉਹ ਕਿਸੇ ਦੂਸਰੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਉਹੀ ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਕੰਮਾਂ ਕਾਰਾਂ ਦੇ ਵਿੱਚ ਘਾਟਾ ਹੋਰ ਵੱਧਦਾ ਹੈ। ਸੋ ਇੱਦਾਂ ਦੇ ਧਾਗੇ, ਤਵੀਤ, ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਸੰਗਤ ਜੀ, ਇਹ ਜਿਹੜੇ ਤਿੰਨ ਕੰਮ ਹਨ ਜਿਹੜੇ ਆਪਾਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਕਿੰਨੇ ਕੁ ਅਸਰਦਾਰ ਹਨ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਤੁਸੀਂ ਆਪ ਕਰ ਪਾਓਗੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ, ਜਿਸ ਦਿਨ ਤੋਂ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹ ਤਿੰਨ ਨੁਕਤੇ ਕਿਹੜੇ ਹਨ ਤੇ ਕਿੰਜ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਖਤਮ ਕਰਦੇ ਹਨ। ਸਾਰੀ ਗੱਲਬਾਤ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ। ਸੰਗਤ ਜੀ, ਇੱਦਾਂ ਹੀ ਕਹਿੰਦੇ ਕਿ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਪਰਿਵਾਰ ਦਾ ਇਕਲੌਤਾ ਪੁੱਤਰ, ਕਹਿੰਦੇ ਕਿ ਉਹ ਪੁੱਤਰ ਨੂੰ ਚੰਗਾ ਪੜ੍ਹਾਇਆ ਲਿਖਾਇਆ। ਜਦੋਂ ਪੜ੍ਹਾਈ ਲਿਖਾਈ ਪੂਰੀ ਹੋ ਗਈ ਤਾਂ ਪਿਤਾ ਨੇ ਜੋ ਵੀ ਜੀਵਨ ਭਰ ਦਾ ਧਨ ਕਮਾਇਆ ਸੀ, ਪੈਸਾ ਕਮਾਇਆ ਸੀ, ਉਹ ਪੈਸਾ ਲਾ ਕੇ ਆਪਣੇ ਬੱਚੇ ਨੂੰ ਇੱਕ ਕਾਰੋਬਾਰ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਬੱਚੇ ਨੇ ਵੀ ਉਹ ਕਾਰੋਬਾਰ ਦੇ ਵਿੱਚ ਜੀ ਲਾ ਕੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਕੰਮ ਚੱਲ ਵੀ ਪਿਆ, ਪਰ ਅਚਾਨਕ ਹੀ ਉਹਨੂੰ ਉਹਦੇ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ। ਉਹਨੇ ਬਹੁਤ ਕੋਸ਼ਿਸ਼ ਕੀਤੀ ਕਿ ਠੀਕ ਕਰਨ ਦੀ, ਪਰ ਉਹ ਘਾਟੇ ਨੂੰ ਪੂਰਾ ਨਹੀਂ ਕਰ ਪਾਇਆ। ਇਸ ਕਰਕੇ ਕਹਿੰਦੇ ਕਿ ਉਹ ਬਹੁਤ ਦੁਖੀ ਪਰੇਸ਼ਾਨ ਰਹਿਣ ਲੱਗ ਪਿਆ। ਉੱਪਰੋਂ ਕਿਸੇ ਨੇ ਉਹਦੇ ਮਨ ਦੇ ਵਿੱਚ ਇਹ ਵਹਿਮ ਪਾ ਦਿੱਤਾ ਕਿ ਇੱਦਾਂ ਤਾਂ ਹੋ ਹੀ ਨਹੀਂ ਸਕਦਾ, ਤੂੰ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਾਰ ਕਰਦਾ ਸੀ, ਜ਼ਰੂਰ ਤੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਇਹਨੇ ਕਿਹਾ ਕਿ ਮੇਰੇ ਕੰਮ ਨੂੰ ਕੋਈ ਕਿਉਂ ਬੰਨ੍ਹੇਗਾ? ਤਾਂ ਕਹਿਣ ਵਾਲੇ ਨੇ ਕਹਿ ਦਿੱਤਾ ਕਿ ਅੱਜ ਕੱਲ੍ਹ ਲੋਕ ਕਿਸੇ ਦੀ ਤਰੱਕੀ ਨੂੰ ਦੇਖ ਕੇ ਜਰਦੇ ਹੀ ਨਹੀਂ, ਇਸ ਕਰਕੇ ਜ਼ਰੂਰ ਤੇਰੇ ਹੀ ਕਿਸੇ ਜਾਣਕਾਰ ਨੇ ਜਾਂ ਤੇਰੇ ਹੀ ਕਿਸੇ ਰਿਸ਼ਤੇਦਾਰ ਨੇ ਤੇਰੇ ਤੇ ਤੇ ਤੇਰੇ ਕੰਮ ਨੂੰ ਬੰਨ੍ਹ ਦਿੱਤਾ ਹੈ, ਇਸ ਕਰਕੇ ਤੇਰਾ ਚੱਲਦਾ ਚੱਲਦਾ ਕੰਮ ਉਹ ਰੁਕ ਗਿਆ ਹੈ, ਤੈਨੂੰ ਘਾਟਾ ਪੈ ਗਿਆ ਹੈ। ਕਹਿੰਦੇ ਇਹਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ। ਇਹਨੂੰ ਵੀ ਲੱਗਣ ਲੱਗਾ ਕਿ ਇਹ ਦੱਸਣ ਵਾਲੇ ਨੇ ਕਿ ਸਹੀ ਦੱਸਿਆ, ਕਿਉਂਕਿ ਮੈਂ ਤਾਂ ਇੰਨੀ ਮਿਹਨਤ ਕਰ ਰਿਹਾ ਸੀ, ਮੈਨੂੰ ਤਾਂ ਇੰਨੀ ਜਾਣਕਾਰੀ ਸੀ ਇਸ ਕੰਮ ਦੇ ਬਾਰੇ, ਮੇਰੇ ਤੋਂ ਗਲਤੀ ਕਿੰਜ ਹੋ ਸਕਦੀ ਹੈ? ਜ਼ਰੂਰ ਸੱਚਮੁੱਚ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਬਸ ਕਹਿੰਦੇ ਕਿ ਉਸ ਦਿਨ ਤੋਂ ਬਾਅਦ ਇਹਨੇ ਦੂਜੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ, ਭਾਵ ਕਿ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰ ਦੇ ਵਿੱਚ ਪੈ ਗਿਆ ਕਿ ਮੈਂ ਆਪਣੇ ਕੰਮ ਨੂੰ ਖੁਲਵਾ ਕੇ ਹੀ ਛੱਡਾਂਗਾ। ਕਹਿੰਦੇ ਹੁਣ ਜਿਹਦੇ ਕੋਲ ਵੀ ਜਾਂਦਾ ਉਹ ਇਹਦੇ ਨਾਲ ਬਹੁਤ ਵਾਅਦੇ ਕਰਦੇ ਤੇ ਇਹਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਉਂਦੇ। ਕਹਿੰਦੇ ਕਿ ਤੇਰਾ ਬੰਨ੍ਹਿਆ ਹੋਇਆ ਕੰਮ ਵੀ ਖੁੱਲ੍ਹੇਗਾ ਤੇ ਤੈਨੂੰ ਰਾਤੋਂ ਰਾਤ ਅਮੀਰ ਵੀ ਬਣਾ ਦੇਵਾਂਗੇ। ਇਹਦੇ ਤੋਂ ਬਹੁਤ ਸਾਰੇ ਟੂਣੇ ਤੇ ਟੂਣੇ ਕਰਵਾਏ, ਜਿਹਦੇ ਵਿੱਚ ਇਹਦੇ ਸਮੇਂ ਦੀ ਤੇ ਇਹਦੇ ਪੈਸੇ ਦੀ ਬਹੁਤ ਜ਼ਿਆਦਾ ਬਰਬਾਦੀ ਹੋਈ। ਕਹਿੰਦੇ ਪਰ ਪੱਲੇ ਕੁਝ ਨਾ ਪਿਆ, ਬਲਕਿ ਇਹਦੇ ਕੰਮਾਂ ਕਾਰਾਂ ਦੀ, ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਹੋਰ ਵੱਧ ਗਈਆਂ। ਜਿੰਨਾ ਸਮਾਂ ਇਹਨੇ ਇਹਨਾਂ ਕੰਮਾਂ ਦੇ ਲਈ ਲਾਇਆ, ਓਨੇ ਦੇ ਵਿੱਚ ਇਹਦੇ ਸਾਰੇ ਦੋਸਤ ਮਿੱਤਰ ਆਪ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੋ ਗਏ। ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ, ਕਿਸੇ ਨੇ ਚੰਗੀ ਨੌਕਰੀ ਮਿਲ ਗਈ, ਕਿਸੇ ਨੇ ਚੰਗੀ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਇਹ ਦੇਖ ਕੇ ਉਹਦੇ ਮਨ ਦੇ ਵਿੱਚ ਈਰਖਾ ਹੋਰ ਵੱਧ ਗਈ ਕਿ ਮੈਂ ਤਾਂ ਇਹਨਾਂ ਨਾਲੋਂ ਪੜ੍ਹਾਈ ਵੀ ਬਹੁਤ ਜ਼ਿਆਦਾ ਕੀਤੀ ਸੀ ਤੇ ਮੈਂ ਇਹਨਾਂ ਨਾਲੋਂ ਹੁਸ਼ਿਆਰ ਵੀ ਬਹੁਤ ਜ਼ਿਆਦਾ ਸੀ, ਮੈਂ ਤਾਂ ਇਹਨਾਂ ਨਾਲੋਂ ਨੰਬਰ ਵੀ ਬਹੁਤ ਜ਼ਿਆਦਾ ਲੈ ਕੇ ਆਉਂਦਾ ਸੀ, ਪਰ ਕਾਮਯਾਬ ਨਹੀਂ ਹੋਇਆ। ਇਹ ਕਿੰਜ ਹੋ ਸਕਦਾ ਹੈ? ਕਹਿੰਦੇ ਹੁਣ ਤਾਂ ਇਹਨੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਬਾਤ ਕਰਨੀ ਵੀ ਛੱਡ ਦਿੱਤੀ। ਜਿਹੜਾ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, ਕਿਸੇ ਦੀ ਵੀ ਗੱਲ ਨਹੀਂ ਸੀ ਸਮਝਦਾ। ਬਸ ਆਪਣੇ ਕਮਰੇ ਦੇ ਵਿੱਚ ਬੈਠਾ ਬੈਠਾ ਸੋਚਦਾ ਰਹਿੰਦਾ। ਬਾਹਰ ਜਾਣ ਤੋਂ ਵੀ ਡਰਦਾ ਸੀ, ਕਿਉਂਕਿ ਹੁਣ ਤਾਂ ਜਿਹੜੇ ਲੋਕ ਪਹਿਲਾਂ ਕਹਿੰਦੇ ਸੀ ਤੂੰ ਗਲਤੀ ਕਰ ਹੀ ਨਹੀਂ ਸਕਦਾ, ਹੁਣ ਕਹਿਣ ਲੱਗੇ ਕਿ ਤੂੰ ਇੰਨਾ ਸਮਝਦਾਰ ਸਿਆਣਾ ਹੋ ਕੇ ਇੰਨੀ ਵੱਡੀ ਗਲਤੀ ਕਿੰਜ ਕਰ ਗਿਆ। ਹੁਣ ਇਹਨੇ ਉਲਟਾ ਸੋਚਣਾ ਸ਼ੁਰੂ ਕਰ ਦਿੱਤਾ। ਇਹਨੂੰ ਲੱਗਣ ਲੱਗਾ ਕਿ ਲੋਕ ਤਾਂ ਮੈਨੂੰ ਮੂਰਖ ਸਮਝਦੇ ਹਨ। ਕਹਿੰਦੇ ਇਹਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ। ਨੈਗੇਟਿਵ ਵਿਚਾਰਾਂ ਨੇ ਇਸ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ। ਨਤੀਜਾ ਇਹ ਨਿਕਲਿਆ ਕਿ ਇਹਦੇ ਸਰੀਰ ਦੇ ਉੱਤੇ ਮਾੜਾ ਪ੍ਰਭਾਵ ਪੈਣ ਲੱਗਾ। ਸਰੀਰ ਇਸ ਦਾ ਬਿਮਾਰ ਰਹਿਣ ਲੱਗਾ। ਕਹਿੰਦੇ ਇਹਨੂੰ ਬਿਮਾਰ ਨਿਰਾਸ਼ਾ ਦੇ ਵਿੱਚ ਘਿਰੇ ਹੋਏ ਨੂੰ ਦੇਖ ਕੇ ਇਹਦੇ ਪਰਿਵਾਰ ਨੂੰ ਬਹੁਤ ਚਿੰਤਾ ਹੋਣ ਲੱਗੀ ਕਿ ਜੇਕਰ ਇਹ ਇਸੇ ਤਰ੍ਹਾਂ ਰਿਹਾ ਤਾਂ ਇਹਦਾ ਸਰੀਰ ਵੀ ਰੋਗੀ ਬਣ ਜਾਵੇਗਾ। ਕਹਿੰਦੇ ਉਹਦੇ ਪਿਤਾ ਜੀ ਨੇ ਬਹੁਤ ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ, ਤੂੰ ਕਮਰੇ ਤੋਂ ਬਾਹਰ ਨਿਕਲਿਆ ਕਰ, ਮੇਰੇ ਨਾਲ ਸ਼ਹਿਰ ਚੱਲਿਆ ਕਰ, ਤੇਰੇ ਸਰੀਰ ਵਿੱਚ ਕੋਈ ਚੁਸਤੀ ਫੁਰਤੀ ਆਵੇਗੀ। ਪਰ ਕਹਿੰਦੇ ਇਹ ਕਿਸੇ ਦੀ ਗੱਲ ਨਹੀਂ ਸੀ ਮੰਨਦਾ। ਇਹਨੂੰ ਤਾਂ ਇੰਜ ਲੱਗਦਾ ਸੀ ਕਿ ਮੇਰੇ ਉੱਤੇ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਪੈ ਗਿਆ ਹੈ, ਮੈਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ, ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਪਾਵਾਂਗਾ। ਕਹਿੰਦੇ ਇਹਦੇ ਪਿਤਾ ਜੀ ਸਮਝਦਾਰ ਸਿਆਣੇ ਸੀ, ਇਸ ਕਰਕੇ ਉਹ ਸਮਝ ਗਏ ਕਿ ਹੁਣ ਆਪਣੇ ਪੁੱਤਰ ਨੂੰ ਇਹਦੇ ਹਿਸਾਬ ਦੇ ਨਾਲ ਨਹੀਂ ਸਮਝਾ। ਇਸ ਕਰਕੇ ਇੱਕ ਦਿਨ ਇਹਦੇ ਪਿਤਾ ਜੀ ਇਹਦੇ ਕੋਲ ਆਏ ਤੇ ਕਿਹਾ, ਪੁੱਤਰ, ਇੱਕ ਦੋਸਤ ਬਾਰੇ ਦੱਸਣ ਲੱਗੇ ਕਿ ਆਪਣੇ ਬਾਰੇ ਕਹਿਣ ਲੱਗੇ ਕਿ ਤੇਰੇ ਦੋਸਤ ਨੇ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ, ਨਿੱਕੀ ਜਿਹੀ ਦੁਕਾਨਦਾਰੀ ਤੋਂ ਉਹਦੇ ਵੱਡੇ ਵੱਡੇ ਸ਼ੋਅਰੂਮ ਬਣ ਗਏ, ਕਿ ਤੈਨੂੰ ਪਤਾ ਉਹਨੇ ਇਹ ਸਭ ਕੁਝ ਕਿੰਜ ਕੀਤਾ ਹੈ? ਕਹਿੰਦੇ ਨੇ ਕਿ ਅੱਗੋਂ ਕਿਹਾ ਕਿ ਨਹੀਂ ਪਿਤਾ ਜੀ, ਮੈਨੂੰ ਕਾਫੀ ਸਮਾਂ ਹੋ ਗਿਆ ਹੈ, ਮੈਂ ਆਪਣੇ ਕਿਸੇ ਵੀ ਦੋਸਤ ਮਿੱਤਰ ਦੇ ਨਾਲ ਕਦੇ ਗੱਲਬਾਤ ਨਹੀਂ ਕੀਤੀ, ਇਸ ਕਰਕੇ ਮੈਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ। ਤਾਂ ਪਿਤਾ ਨੇ ਕਿਹਾ ਕਿ ਮੈਨੂੰ ਪਤਾ, ਉਹ ਤੇਰਾ ਦੋਸਤ ਜੋ ਤੁਹਾਡੀ ਕਲਾਸ ਦੇ ਵਿੱਚੋਂ ਸਭ ਤੋਂ ਨਲਾਇਕ ਸੀ, ਘੱਟ ਨੰਬਰ ਲੈਂਦਾ ਸੀ, ਪਰ ਉਹ ਅੱਜ ਇੱਕ ਕਾਮਯਾਬ ਬਿਜ਼ਨਸਮੈਨ ਬਣ ਗਿਆ ਹੈ। ਤੈਨੂੰ ਪਤਾ ਉਹ ਕਿਵੇਂ ਬਣਿਆ? ਇਹਨੇ ਕਿਹਾ, ਜੇ ਤੁਹਾਨੂੰ ਪਤਾ ਹੈ ਤਾਂ ਤੁਸੀਂ ਦੱਸ ਦਿਓ। ਇਹਨੇ ਕਿਹਾ ਕਿ ਉਹਨੂੰ ਇੱਕ ਸੰਤ ਫਕੀਰ ਨੇ 3 ਮੰਤਰ ਦਿੱਤੇ ਸੀ, ਜਿਨ੍ਹਾਂ ਨਾਲ ਉਹ ਕਾਮਯਾਬ ਹੋ ਗਿਆ। ਤੇ ਕਹਿੰਦੇ ਇਹ ਕਹਿਣ ਲੱਗਾ ਕਿ ਪਿਤਾ ਜੀ, ਉਹ 3 ਮੰਤਰ ਕਿਹੜੇ ਹਨ, ਪਤਾ ਲੱਗ ਸਕਦਾ ਹੈ? ਜੇ ਮੈਨੂੰ ਉਹ 3 ਮੰਤਰ ਪਤਾ ਲੱਗ ਜਾਣ ਤਾਂ ਕੀ ਮੈਂ ਵੀ ਕਾਮਯਾਬ ਹੋ ਜਾਵਾਂਗਾ? ਤੇ ਉਹਦੇ ਪਿਤਾ ਜੀ ਨੇ ਕਿਹਾ ਕਿ ਪੁੱਤਰ, ਉਹ ਤਿੰਨ ਮੰਤਰ ਪਤਾ ਤਾਂ ਮੈਂ ਕਰ ਲਵਾਂਗਾ, ਪਰ ਮੈਨੂੰ ਨਹੀਂ ਲੱਗਦਾ ਕਿ ਤੂੰ ਕਰ ਪਾਵੇਂਗਾ, ਕਿਉਂਕਿ ਤੂੰ ਤਾਂ ਬਹੁਤ ਲੇਟ ਉੱਠਦਾ ਹੈ। ਇਹਦੇ ਲਈ ਤੈਨੂੰ ਸਵੇਰੇ ਜਲਦੀ ਉੱਠਣਾ ਪੈਣਾ ਹੈ। ਤੇ ਕਹਿੰਦੇ ਕਿ ਉਹ ਲੜਕੇ ਨੇ ਕਿਹਾ ਕਿ ਪਿਤਾ ਜੀ, ਤੁਸੀਂ ਮੈਨੂੰ ਸਾਰੀ ਗੱਲਬਾਤ ਦੱਸੋ, ਜੇ ਮੇਰੇ ਸਵੇਰੇ ਉੱਠਣ ਦੇ ਨਾਲ ਮੇਰੀ ਜ਼ਿੰਦਗੀ ਦੀ ਇਹ ਨਾਕਾਮਯਾਬੀ ਦੂਰ ਹੋ ਸਕਦੀ ਹੈ ਤਾਂ ਮੈਂ ਆਪਣੇ ਕੰਮ ਧੰਦੇ ਦੇ ਵਿੱਚ ਕਾਮਯਾਬ ਹੋ ਸਕਾਂ। ਸਵੇਰੇ ਉੱਠਣ ਦੇ ਨਾਲ ਹੋਰ ਕੀ ਚਾਹੀਦਾ ਹੈ, ਤੁਸੀਂ ਮੈਨੂੰ ਦੱਸੋ ਕੀ ਕਰਨਾ ਪਵੇਗਾ? ਤਾਂ ਉਸਦੇ ਪਿਤਾ ਨੇ ਕਿਹਾ, ਪੁੱਤਰ, ਇਹਦੇ ਲਈ ਤੈਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਪੈਣਾ ਹੈ ਤੇ ਪਿੰਡ ਦੇ ਬਾਹਰ ਜਾ ਕੇ ਪੰਛੀਆਂ ਨੂੰ ਚੋਗਾ ਪਾਉਣਾ ਪਵੇਗਾ ਤੇ ਇੱਕ ਮੰਤਰ ਜੋ ਸੰਤ ਫਕੀਰ ਨੇ ਤੇਰੇ ਦੋਸਤ ਨੂੰ ਦੱਸੇ ਹਨ, ਉਹ ਵੀ ਤੈਨੂੰ ਕਰਨੇ ਪੈਣੇ ਹਨ। ਉਹ ਮੰਤਰ ਨੂੰ ਤੂੰ ਆਪਣੇ ਮਨ ਦੇ ਵਿੱਚ ਬੋਲਦਾ ਜਾਣਾ ਹੈ। ਜੇਕਰ ਤੁਸੀਂ ਉਹ ਮੰਤਰ ਬੋਲਦੇ ਜਾਓਗੇ ਤਾਂ ਤੇਰੀ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਉਹ ਮੰਤਰ ਨੂੰ ਆਪਣੇ ਮਨ ਦੇ ਵਿੱਚ ਬੋਲਦੇ ਰਹਿਣਾ ਹੈ। ਉਹ ਲੜਕਾ ਕੀ ਕਰਦਾ ਹੈ ਕਿ ਉਹ ਮੰਤਰ ਬੋਲਣੇ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਲੜਕੇ ਨੂੰ ਸਮਝ ਆਉਂਦੀ ਹੈ ਕਿ ਇੱਕ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਸਨੇ ਦਾਣਾ ਪਾਉਣਾ ਪੰਛੀਆਂ ਨੂੰ, ਕਹਿੰਦੇ ਕਿ ਪੰਛੀਆਂ ਨੂੰ ਦੇਖ ਕੇ ਜਦੋਂ ਚੋਗਾ ਪਾਉਂਦਾ ਇਹਨਾਂ ਨੂੰ ਬਹੁਤ ਵਧੀਆ ਲੱਗਦਾ। ਹਰ ਰੋਜ਼ ਇਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਇਹਨੇ ਇਹ ਕੰਮ ਕੀਤਾ, ਉਵੇਂ ਉਵੇਂ ਹੀ ਇਹਦੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਵ ਆਉਣ ਲੱਗਾ। ਇਹਦਾ ਸਰੀਰ ਹੁਣ ਚੁਸਤੀ ਫੁਰਤੀ 'ਚ ਰਹਿਣ ਲੱਗਾ। ਹੁਣ ਇਹਨੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਦਿਲਚਸਪੀ ਦਿਖਾਉਣੀ ਸ਼ੁਰੂ ਕਰ ਦਿੱਤੀ, ਘਰ ਦੇ ਕੰਮਕਾਰ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ, ਘਰੋਂ ਬਾਹਰ ਜਾ ਕੇ ਕੁਝ ਲੋਕਾਂ ਨੂੰ ਮਿਲਦਾ। ਇਸ ਤਰ੍ਹਾਂ ਨਾਲ ਕੁਝ ਹੀ ਦਿਨਾਂ ਦੇ ਵਿੱਚ ਇਹਦੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਨੈਗੇਟਿਵਿਟੀ, ਇਹਦੇ ਸਰੀਰ ਦਾ ਆਲਸ ਦੂਰ ਹੋ ਗਿਆ। ਕਿਉਂਕਿ ਇੱਕ ਤਾਂ ਉਸਨੇ ਪਹਿਲਾਂ ਅੰਮ੍ਰਿਤ ਵੇਲਾ ਸਾਂਭ ਲਿਆ, ਦੂਸਰਾ ਉਸਨੇ ਪੰਛੀਆਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਤੀਸਰਾ ਉਸਨੇ ਉਹ ਜਿਹੜਾ ਮੰਤਰ ਸੀ ਉਹ ਬੋਲਣਾ ਸ਼ੁਰੂ ਕਰ ਦਿੱਤਾ। ਇਹਨੇ ਆਪਣੇ ਉਸ ਕੰਮ ਧੰਦਿਆਂ ਨੂੰ ਫਿਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਹਨੇ ਚੰਗੀ ਤਰ੍ਹਾਂ ਸਟੱਡੀ ਕੀਤੀ ਤਾਂ ਪਤਾ ਲੱਗਾ ਕਿ ਮੇਰੇ ਤੋਂ ਹੀ ਗਲਤੀ ਹੋਈ, ਜਿਸ ਕਾਰਨ ਮੇਰਾ ਇੰਨਾ ਨੁਕਸਾਨ ਹੋਇਆ। ਕਹਿੰਦੇ ਇਹਨੇ ਦੁਬਾਰਾ ਤੋਂ ਜਾਣਕਾਰੀ ਹਾਸਲ ਕੀਤੀ, ਫਿਰ ਤੋਂ ਨਵੀਂ ਹਿੰਮਤ ਹੌਸਲੇ ਦੇ ਨਾਲ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਕਾਰੋਬਾਰ ਨੂੰ ਫਿਰ ਤੋਂ ਲੈ ਕੇ ਤੁਰਿਆ। ਹੁਣ ਇਹਨੂੰ ਇਹਦੇ ਕਾਰੋਬਾਰ ਦੇ ਵਿੱਚ ਵਾਧਾ ਹੋਣ ਲੱਗਾ, ਇਹ ਬਹੁਤ ਖੁਸ਼ ਹੋਇਆ। ਕਹਿੰਦੇ ਜਦੋਂ ਇਹ ਖੁਸ਼ ਰਹਿਣ ਲੱਗਾ, ਇੱਕ ਦਿਨ ਉਹਨੇ ਆਪਣੇ ਪਿਤਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਿਤਾ ਜੀ, ਤੁਹਾਡਾ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਇਹ ਤਿੰਨ ਮੰਤਰ ਦੱਸੇ, ਪਰ ਮੈਨੂੰ ਦੱਸੋ ਕਿ ਉਹ ਤਿੰਨ ਮੰਤਰ ਕਿਹੜੇ ਸੰਤ ਫਕੀਰ ਜੀ ਨੇ ਮੇਰੇ ਦੋਸਤ ਨੂੰ ਦੱਸੇ ਸੀ।
ਆਪਾਂ ਉਹ ਸੰਤ ਫਕੀਰ ਜੀ ਦਾ ਧੰਨਵਾਦ ਕਰਦੇ ਹਾਂ। ਤਾਂ ਕਹਿੰਦੇ ਇਹਦੇ ਪਿਤਾ ਜੀ ਮੁਸਕਰਾਏ ਤੇ ਕਹਿਣ ਲੱਗੇ, ਪੁੱਤਰ, ਇਹ 3 ਮੰਤਰ ਜੋ ਮੈਂ ਤੈਨੂੰ ਦੱਸੇ ਹਨ, ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਇਹਨਾਂ 3 ਮੰਤਰਾਂ ਦੇ ਨਾਲ ਹੀ ਕੋਈ ਇਨਸਾਨ ਕਾਮਯਾਬ ਹੋ ਸਕਦਾ ਹੈ। ਬਿਨਾਂ 3 ਮੰਤਰਾਂ ਦੇ ਬਿਨਾਂ ਕੋਈ ਕਾਮਯਾਬ ਨਹੀਂ ਹੋ ਸਕਦਾ। ਪਰ ਪੁੱਤਰ, ਮੈਨੂੰ ਤੇਰੇ ਹਿਸਾਬ ਦੇ ਨਾਲ ਤੈਨੂੰ ਦੱਸਣਾ ਪਿਆ, ਕਿਉਂਕਿ ਜੇਕਰ ਮੈਂ ਤੈਨੂੰ ਸਿੱਧਾ ਕਹਿ ਦਿੰਦਾ ਕਿ ਪੁੱਤਰ ਸਵੇਰੇ ਜਲਦੀ ਉੱਠਿਆ ਕਰ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਸਵੇਰ ਦੀ ਸੈਰ ਕਰਿਆ ਕਰ, ਤੂੰ ਮੇਰੀ ਗੱਲ ਨਹੀਂ ਸੀ ਮੰਨਣੀ। ਫਿਰ ਮੈਨੂੰ ਤੇਰੇ ਹਿਸਾਬ ਦੇ ਨਾਲ ਇਹ ਕੰਮ ਤੇ ਉਪਾਅ ਕਹਿ ਕੇ ਤੇਰੇ ਤੋਂ ਕਰਵਾਉਣੇ ਪਏ ਤੇ ਤੂੰ ਕਰ ਵੀ ਲਏ। ਅਤੇ ਦੇਖ ਇਹਨਾਂ ਤਿੰਨਾਂ ਹੀ ਕੰਮਾਂ ਦਾ ਤੇਰੇ ਜੀਵਨ ਦੇ ਉੱਤੇ ਕਿੰਨਾ ਚੰਗਾ ਪ੍ਰਭਾਵ ਪਿਆ। ਪਿਤਾ ਨੇ ਆਪਣੇ ਪੁੱਤਰ ਨੂੰ ਸਮਝਾਇਆ ਕਿ ਪੁੱਤਰ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਨਰੋਏ ਹੋਣੇ ਜ਼ਰੂਰੀ ਹਨ। ਜੇ ਸਾਡਾ ਤਨ ਤੇ ਮਨ ਤੰਦਰੁਸਤ ਨਰੋਇਆ ਹੋਵੇਗਾ ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਪਰ ਤੂੰ ਤਾਂ ਆਪਣੇ ਮਨ ਨੂੰ ਵੀ ਬਿਮਾਰ ਕਰ ਲਿਆ ਤੇ ਤਨ ਨੂੰ ਵੀ ਬਿਮਾਰ ਕਰ ਲਿਆ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜੇ ਸਾਡੇ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਹਨ, ਮਨ ਚੜ੍ਹਦੀ ਕਲਾ ਦੇ ਵਿੱਚ ਹੈ, ਤਾਂ ਫਿਰ ਸਾਡਾ ਸਰੀਰ ਵੀ ਤੰਦਰੁਸਤ ਨਰੋਇਆ ਰਹਿੰਦਾ ਹੈ, ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ। ਪਰ ਜੇ ਸਾਡੇ ਮਨ ਦੇ ਵਿੱਚ ਮਾੜੇ ਖਿਆਲ ਆਉਣ ਲੱਗ ਜਾਣ, ਸਾਡਾ ਮਨ ਹੀ ਢੇਰੀ ਢਾਹ ਜਾਵੇ, ਤਾਂ ਫਿਰ ਸਾਡਾ ਸਰੀਰ ਹੀ ਸਾਥ ਦੇਣਾ ਛੱਡ ਦਿੰਦਾ ਹੈ। ਸੋ ਸਾਨੂੰ ਜੋ ਮਿਲਦਾ ਹੈ ਮਨ ਕਰਕੇ ਮਿਲਦਾ ਹੈ। ਮਨ ਦੀ ਅਸਲ ਖੁਰਾਕ ਹੈ ਭਜਨ ਬੰਦਗੀ, ਪਰਮਾਤਮਾ ਦਾ ਨਾਮ ਮਨ ਦੀ ਚੰਗੀ ਖੁਰਾਕ ਹੈ, ਚੰਗੇ ਵਿਚਾਰ ਕਹਿੰਦੇ ਹਨ। ਉਹ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਤੁਹਾਡੀ ਇੱਕ ਇੱਕ ਗੱਲ ਸਮਝ ਗਿਆ ਹਾਂ। ਸਾਡੇ ਤਨ ਤੇ ਮਨ ਨੂੰ ਤੰਦਰੁਸਤ ਨਰੋਇਆ ਰੱਖਣ ਦੇ ਲਈ ਸਵੇਰੇ ਜਲਦੀ ਉੱਠਣਾ ਹੈ, ਸਵੇਰ ਦੀ ਸੈਰ ਕਰਨੀ ਹੈ ਤੇ ਮਨ ਨੂੰ ਖੁਸ਼ ਰੱਖਣ ਦੇ ਲਈ ਗੁਰੂ ਦਾ ਗਿਆਨ ਤੇ ਧਿਆਨ ਜ਼ਰੂਰੀ ਹੈ। ਪਰ ਮੈਨੂੰ ਪੰਛੀਆਂ ਨੂੰ ਦਾਣਾ ਪਾਉਣ ਵਾਲੀ ਗੱਲ ਸਮਝ ਦੇ ਵਿੱਚ ਨਹੀਂ ਆਈ। ਤਾਂ ਪਿਤਾ ਜੀ ਨੇ ਕਿਹਾ ਕਿ ਪੁੱਤਰ, ਇਹ ਨੁਕਤਾ ਮੈਂ ਆਪਣੇ ਆਪ ਦੇ ਉੱਤੇ ਅਪਲਾਈ ਕੀਤਾ। ਪਿਤਾ ਨੇ ਦੱਸਿਆ, ਮੇਰੇ ਮਨ ਜਦੋਂ ਵੀ ਉਦਾਸ ਪਰੇਸ਼ਾਨ ਹੁੰਦਾ ਤਾਂ ਮੈਂ ਕੁਝ ਸਮਾਂ ਇਹ ਪੰਛੀਆਂ ਪਰਿੰਦਿਆਂ ਦੇ ਨਾਲ ਬਿਤਾਉਂਦਾ ਹਾਂ ਜਾਂ ਫਿਰ ਪੇੜ ਪੌਦਿਆਂ ਦੇ ਨਾਲ, ਕਿਉਂਕਿ ਮੈਂ ਕਿਤੇ ਸੁਣਿਆ ਸੀ ਕਿ ਪੰਛੀਆਂ ਪਰਿੰਦਿਆਂ ਦੇ ਨਾਲ, ਪੇੜ ਪੌਦਿਆਂ ਦੇ ਨਾਲ ਸਮਾਂ ਬਿਤਾਉਣ ਦੇ ਨਾਲ ਮਨ ਬੜਾ ਖੁਸ਼ ਰਹਿੰਦਾ ਹੈ। ਅਤੇ ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਇਸ ਕਰਕੇ ਦੇਖਿਆ ਹੈ ਕਿ ਮੈਂ ਕਿਸੇ ਵੀ ਗੱਲੋਂ ਪਰੇਸ਼ਾਨ ਹੋਵਾਂ, ਪੰਛੀਆਂ ਦੇ ਨਾਲ, ਪੌਦਿਆਂ ਦੇ ਨਾਲ ਗੱਲਾਂ ਕਰਦਾ ਹਾਂ। ਇਹ ਪੰਛੀਆਂ ਨੂੰ ਜਦੋਂ ਆਪਾਂ ਦੇਖਦੇ ਹਾਂ, ਖੇਡਦੇ ਹਾਂ, ਤਾਂ ਮਨ ਬੜਾ ਖੁਸ਼ ਹੁੰਦਾ ਹੈ। ਜਦੋਂ ਵੱਧਦਾ ਫੁੱਲਦਾ ਦੇਖਦੇ ਹਾਂ ਤਾਂ ਮਨ ਨੂੰ ਖੁਸ਼ੀ ਮਿਲਦੀ ਹੈ। ਉਹ ਖੁਸ਼ੀ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ।
ਸੋ ਇਹ ਨੁਕਤਾ ਮੇਰੇ ਤੋਂ ਕੰਮ ਕੀਤਾ ਮੇਰਾ ਸੋ ਇਹ ਨੁਕਤਾ ਮੇਰੇ ਤੇ ਕੰਮ ਕੀਤਾ, ਇਸ ਕਰਕੇ ਮੈਂ ਤੇਰੇ ਲਈ ਵੀ ਅਪਲਾਈ ਕੀਤਾ। ਤੇਰੇ ਤੇ ਵੀ ਇਹ ਨੁਕਤਾ ਕੰਮ ਕੀਤਾ ਹੈ। ਹਰ ਇੱਕ ਇਨਸਾਨ ਤੇ ਇਹ ਨੁਕਤਾ ਕੰਮ ਕਰਦਾ ਹੈ। ਜਦੋਂ ਆਪਾਂ ਪੰਛੀਆਂ ਪਰਿੰਦਿਆਂ, ਪੇੜ ਪੌਦਿਆਂ, ਭਾਵ ਕੁਦਰਤ ਦੀ ਬਣਾਈ ਹੋਈ ਕਿਸੇ ਵੀ ਚੀਜ਼ ਦਾ ਖਿਆਲ ਰੱਖਦੇ ਹਾਂ, ਉਹਦੀ ਦੇਖਭਾਲ ਕਰਦੇ ਹਾਂ, ਤਾਂ ਕੁਦਰਤ ਸਾਡੇ ਉੱਤੇ ਮਿਹਰਬਾਨ ਹੁੰਦੀ ਹੈ। ਸਾਡਾ ਇਹ ਨੇਕ ਕਰਮ ਬਣਦਾ ਹੈ। ਸੋ ਇਸ ਤਰ੍ਹਾਂ ਇੱਕ ਪਿਤਾ ਨੇ ਆਪਣੇ ਪੁੱਤਰ ਨੂੰ ਸਹੀ ਰਸਤੇ ਤੇ ਲੈ ਕੇ ਆਂਦਾ, ਕਿਉਂਕਿ ਜੇਕਰ ਘਰ ਦਾ ਕੋਈ ਇੱਕ ਜੀਅ ਹੀ ਗਲਤ ਰਾਹ ਤੇ ਤੁਰ ਪਵੇ ਜਾਂ ਮਾੜੀ ਸੰਗਤ ਵਿੱਚ ਪੈ ਜਾਵੇ ਤਾਂ ਘਰ ਦੇ ਦੂਜੇ ਜੀਆਂ ਨੂੰ ਬੜੀ ਸਮਝਦਾਰੀ ਤੇ ਸਿਆਣਪ ਤੋਂ ਕੰਮ ਲੈਣਾ ਚਾਹੀਦਾ ਹੈ। ਜੇ ਘਰ ਦੇ ਜੀਆਂ ਦਾ ਸਾਥ ਹੋਵੇ ਤਾਂ ਆਪਾਂ ਆਪਣੇ ਘਰ ਦੇ ਉਸ ਜੀਅ ਨੂੰ ਸਿੱਧੇ ਰਸਤੇ ਤੇ ਲਿਆ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਤਿੰਨ ਉਪਾਅ ਬਾਰੇ ਗੱਲ ਕੀਤੀ ਹੈ, ਭਾਵ ਕਿ ਤਿੰਨ ਨੁਕਤਿਆਂ ਦੀ ਗੱਲ ਕੀਤੀ ਹੈ, ਤਿੰਨ ਨੁਕਤੇ ਕੋਈ ਵੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਵੇ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਤੰਦਰੁਸਤੀ, ਤਰੱਕੀ ਹਾਸਲ ਕਰ ਸਕਦਾ ਹੈ। ਸਵੇਰੇ ਜਲਦੀ ਉੱਠਣ ਕਰਕੇ, ਸਵੇਰ ਦੀ ਸੈਰ ਕਰਨ ਕਰਕੇ ਸਾਡਾ ਸਰੀਰ ਤੰਦਰੁਸਤ ਨਰੋਇਆ ਰਹਿੰਦਾ ਹੈ ਅਤੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣ ਕਰਕੇ ਸਾਡੇ ਉੱਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ ਤੇ ਸਾਡੇ ਮਨ ਨੂੰ ਇੱਕ ਵਿਸ਼ਵਾਸ ਹੁੰਦਾ ਹੈ, ਇੱਕ ਸ਼ਕਤੀ, ਇੱਕ ਪਾਵਰ ਹੁੰਦੀ ਹੈ। ਪਰਮਾਤਮਾ ਦਾ ਨਾਮ ਜਪਣ ਕਰਕੇ ਸਾਡੇ ਸਰੀਰ ਦੇ ਵਿੱਚ ਇੱਕ ਪੋਜ਼ੀਟਿਵ ਊਰਜਾ, ਐਨਰਜੀ ਆ ਜਾਂਦੀ ਹੈ। ਸੋ ਸਾਧ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।